ਦੋਵੇਂ ਹੱਥੀਂ ਸੱਚੇ ਆਸ਼ਿਕ ਇਹਨੂੰ ਕਰਦੇ ਆ ਛਾਂ ਸੱਜਣਾ। ਸੁਨੱਖਾ ਇਹਨੂੰ ਦਾਤੇ ਰੂਪ ਬਖਸ਼ਿਆ, ਸ਼ੌਂਕ ਨਾਲ ਹੀਰਾ ਰੱਖਿਆ ਐ ਨਾਂ ਸੱਜਣਾ। ਹਰੇਕ ਅੱਖ ਵੇਖ ਕੇ ਇਹਨੂੰ ਓਏ ਠੰਡੇ ਹੌਕੇ ਭਰਦੀ ਆ, ਦੁੱਧ ਦੰਦ 'ਚ ਜਵਾਨੀ ਚੋਬਰ ਦੀ ਉੱਡ ਜੂ ਉੱਡ ਜੂ ਕਰਦੀ ਆ। ਉਹ ਦੁੱਧ ਦੰਦ 'ਚ ਜਵਾਨੀ ਚੋਬਰ ਦੀ ਉੱਡ ਜੂ ਉੱਡ ਜੂ ਕਰਦੀ ਆ। ਲਓ ਵੀ ਸੱਜਣੋ, ਅੱਜ ਤੁਹਾਨੂੰ ਲੈ ਕੇ ਆਏ ਆ, ਸ਼ਹਿਰ ਹੈ ਭਰਾਵਾਂ ਦਾ ਗੰਗਾ ਨਗਰ, ਜ਼ਿਲ੍ਹਾ ਪੈ ਜਾਂਦਾ ਹੈ, ਪਿੰਡ ਹੈ ਜੀ ਦੋ ਐਫ ਐਫ, ਤਹਿਸੀਲ ਹੈ ਭਰਾਵਾਂ ਦੀ ਕਰਨਪੁਰ, ਤੇ ਬਾਈ ਸਰਦਾਰ ਕੇਵਲ ਸਿੰਘ ਦੇ ਘਰੇ ਲੈ ਕੇ ਆਏ ਆ ਜੀ। ਤੇ ਬਹੁਤ ਹੀ ਸੋਹਣਾ ਸੁਨੱਖਾ ਇਹਨਾਂ ਦਾ ਇੱਕ ਵਛੇਰਾ ਨਵੀਂ ਉਮਰ ਦਾ ਤਿਆਰ ਕੀਤਾ ਹੈ, ਹੀਰਾ ਭਰਾਵਾਂ ਨੇ ਨਾਂ ਰੱਖਿਆ। ਅਰਜਨ ਰੌਲੀ ਵਾਲੇ ਦਾ ਡਾਇਰੈਕਟ ਪੁੱਤ ਹੈ, ਮਾਂ ਹੈਗੀ ਹੈ ਅਬੋਹਰ ਲਾਈਨ ਦੀ, ਤੇ ਚੌਵੀ ਮਹੀਨੇ ਅਜੇ ਚੋਬਰ ਦੀ ਉਮਰ ਹੈ, ਤੇ ਹਾਈਟ ਭਰਾਵਾਂ ਦੇ ਦੱਸੇ ਮੁਤਾਬਕ ਹੈਗੀ ਹੈ ਜੀ ਚੌਂਹਠ ਇੰਚ। ਤੇ ਬਾਕੀ ਖੂਬਸੂਰਤੀ ਇਹਦੀ, ਮਜ਼ਬੂਤੀ ਇਹਦੀ, ਸੁੰਦਰਤਾ ਤੇ ਕੱਲਾ ਕੱਲਾ ਜਿਹੜਾ ਇਹਦਾ ਫੀਚਰ ਲਾਇਆ ਹੈ ਪ੍ਰਮਾਤਮਾ ਨੇ, ਉਹ ਤੁਸੀਂ ਆਪ ਨਿਗਾਹ ਥਾਣੀ ਕੱਢੀ ਚੱਲਿਓ। ਤੇ ਵੀਡੀਓ ਪਹਿਲੀ ਹੈ ਭਰਾਵਾਂ ਦੀ, ਤੇ ਵੱਧ ਚੜ੍ਹ ਕੇ ਭਰਾਵਾਂ ਨੂੰ ਸਪੋਰਟ ਕਰਿਓ। ਜਿਨ੍ਹਾਂ ਭਰਾਵਾਂ ਨੇ ਪਿਛਲੀ ਵੀਡੀਓ ਸ਼ੇਅਰ ਕਰੀ ਹੈ, ਉਹਨਾਂ ਭਰਾਵਾਂ ਚੋਂ ਕੁਝ ਭਰਾਵਾਂ ਦੇ ਨਾਮ ਨੇ ਤੇ ਨਵਾਂ ਨਵਾਂ ਪੇਜ ਫੋਲੋ ਕੀਤਾ ਤੇ ਸੋਹਣੇ ਕਮੈਂਟ ਕੀਤੇ ਜੀ। ਕੌਰ ਸਿੰਘ ਕੱਲਾਂ ਵਾਲੀ, ਜਗਮੇਲ ਦਿਓਲ, ਗੁਰਮੀਤ ਸਮਰਾ, ਰਾਜਾ ਥਿੰਦ, ਆਸ਼ੂ ਕੌਂਸਲ, ਗੁਰਸਾਹਿਬ ਧਾਲੀਵਾਲ, ਹਰਸ਼ਮਾਨ, ਬਲਰਾਜ ਸਿੰਘ, ਰਾਜੂ ਹੁੰਦਲ, ਤਰਸੇਮ ਸਿੰਘ, ਗੁਰਮੇਲ ਰਮਾਣਾ, ਹਿੰਦਾ ਗਿੱਲ, ਸਹਿਬਾਜ ਰੰਧਾਵਾ, ਗਗਨ ਚੱਠਾ, ਗੁਰਭੇਜ ਸੰਘਾ, ਹਰਮਨ ਬਰਾੜ, ਜੀਤ ਸਿੰਘ, ਦਲਸ਼ੇਰ ਸਿੰਘ, ਤਲਵੀਰ ਸਿੰਘ, ਰਕੇਸ਼ ਨੈਣ। ਆਜੋ ਕਰਦੇ ਆ ਗੱਲਬਾਤ, ਮਿਲਦੇ ਆ ਭਰਾਵਾਂ ਨੂੰ, ਦਿਖਾਉਂਦੇ ਆ ਭਰਾਵਾਂ ਦਾ ਸੋਹਣਾ ਸੁਨੱਖਾ ਹੈ ਨਵੀਂ ਉਮਰ ਦਾ ਪਹਿਲੀ ਵਾਰ ਵਛੇਰਾ। ਕਰਿਓ ਦੱਬ ਕੇ ਭਰਾਵਾਂ ਨੂੰ ਸਪੋਰਟ। ਮਿਲਦੇ ਆ ਵੀਡੀਓ ਦੇ ਵਿੱਚ, ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਮ ਤੋਂ ਖਾਸ ਚੈਨਲ ਵੇਖ ਰਹੇ ਸਾਰੇ ਸੂਝਵਾਨ ਸਰੋਤਿਆਂ ਦਾ, ਸਾਰੇ ਸੱਜਣਾ ਮਿੱਤਰਾਂ ਦਾ ਤੇ ਸਾਰੇ ਭਰਾਵਾਂ ਦਾ ਇੱਕ ਵਾਰੀ ਤੋਂ ਫੇਰ ਆਮ ਤੋਂ ਖਾਸ ਚੈਨਲ ਦੀ ਨਵੀਂ ਵੀਡੀਓ ਦੇ ਵਿੱਚ ਮੈਂ ਸੁਖ ਸੰਧੂ ਮਾਣ ਸਤਿਕਾਰ ਤੇ ਅਦਬ ਨਾਲ ਸਵਾਗਤ ਕਰਦਾ ਤੇ ਜੀ ਆਇਆਂ ਆਖਦਾ। ਜਿਹੜੇ ਸੱਜਣ ਆਪਾਂ ਨੂੰ ਫੇਸਬੁੱਕ ਤੇ ਦੇਖ ਰਹੇ ਨੇ, ਉਹਨਾਂ ਭਰਾਵਾਂ ਨੂੰ ਵੀ ਅਦਬ ਨਾਲ ਜੀ ਆਇਆਂ ਆਖਦੇ ਆ ਤੇ ਸਵਾਗਤ ਕਰਦੇ ਆ। ਸੱਜਣੋ, ਸਟਾਰਟਿੰਗ ਦੇ ਵਿੱਚ ਤੁਹਾਨੂੰ ਮੈਂ ਇੱਕ ਵਛੇਰਾ ਵਿਖਾ ਕੇ ਹਟਿਆ, ਚੜ੍ਹਦੀ ਉਮਰ ਦਾ, ਕਹਿ ਦਈਏ ਵੀ ਮੁੱਛ ਫੁੱਟ ਗੱਭਰੂ ਵਿਖਾ ਕੇ ਹਟਿਆ, ਚਿੱਟਾ ਆਂਡੇ ਵਰਗਾ ਕਹਿ ਦਈਏ ਵੀ ਉਹਦਾ ਪ੍ਰਮਾਤਮਾ ਨੇ ਉਹਨੂੰ ਖੂਬਸੂਰਤੀ ਦਿੱਤੀ ਹੈ, ਕਹਿਦਾ ਵੀ ਨਰਮੇ ਦੀ ਫੁੱਟੀ ਵਰਗਾ ਨੁਕਰਾ ਵਛੇਰਾ ਵਿਖਾ ਕੇ ਹਟਿਆ ਤੇ ਗੁਲਾਬੀ ਕਿੰਗ ਦਾ ਬੱਚਾ ਵਿਖਾ ਕੇ ਹਟਿਆ। ਜਦੋਂ ਮੈਂ ਕਿੰਗ ਦਾ ਨਾਂ ਲਿਆ ਤੇ ਜਿਹੜੇ ਘੋੜੇ ਦਾ ਪੁੱਤ ਤੇ ਉਹਨੂੰ ਸਾਰੀ ਦੁਨੀਆ ਜਾਣਦੀ ਹੈ, ਪੂਰੇ ਵਰਲਡ ਦੇ ਵਿੱਚ ਉਹ ਘੋੜੇ ਨੇ ਧੂਮਾਂ ਪਵਾਈਆਂ ਹੋਈਆਂ, ਜੇ ਜਿਹੜੇ ਘੋੜੇ ਦਾ ਇਹ ਕਾਂ ਚਸ਼ਮੋ ਚਿਰਾਗ ਹੈ। ਆਪਾਂ ਪਹੁੰਚੇ ਆ, ਧਰਤੀ ਹੈ ਰਾਜਸਥਾਨ ਦੀ, ਸ਼੍ਰੀ ਗੰਗਾ ਨਗਰ ਵਿੱਚ ਆਪਾਂ ਐਂਟਰੀ ਮਾਰੀ ਹੈ। ਦੋ ਐਫ ਬਾਈ ਦਾ ਪਿੰਡ ਹੈ ਜੀ, ਤੇ ਸਰਦਾਰ ਕੇਵਲ ਸਿੰਘ ਜੀ ਵਾਲਾ ਸਾਹਿਬ ਦੇ ਆਪਾਂ ਫਾਰਮ ਤੇ ਬੈਠੇ ਆ। ਉਹਨਾਂ ਦੇ ਭਰਾ ਬੈਠੇ ਨੇ ਜੀ ਸਰਦਾਰ ਬਲਦੇਵ ਸਿੰਘ ਜੀ ਵਾਲਾ ਸਾਹਿਬ, ਤੇ ਉਹਨਾਂ ਦਾ ਵਿੱਚ ਭਤੀਜਾ ਬੈਠਾ ਹੈ।
ਬਲਦੇਵ।
ਤੇ ਇੱਧਰ ਮੁੱਛ ਫੁੱਟ ਗੱਭਰੂ ਨੂੰ ਤੁਸੀਂ ਜਾਣਦੇ ਹੀ ਹੋ, ਆਪਣਾ ਵੱਡਾ ਭਾਈ ਬਾਈ ਚੰਨੀ ਰਾਜਸਥਾਨ ਵਾਲਾ, ਬੈਲਾਰੂਸ ਘੋੜੇ ਵਾਲਾ ਵੀਰ। ਤੇ ਬਾਈ ਦੀ ਵੀ ਵੀਡੀਓ ਪਾਈ ਸੀ, ਤੁਸੀਂ ਬਹੁਤ ਸਤਿਕਾਰ ਦਿੱਤਾ, ਦਿਲੋਂ ਚਾਹ ਕੇ ਵੀਡੀਓ ਸ਼ੇਅਰ ਕੀਤੀ ਤੇ ਬਾਈ ਦਾ ਮਾਣ ਬੜਾ ਵਧਾਇਆ, ਉਸ ਕਰਕੇ ਤੁਹਾਡਾ ਵੀ ਧੰਨਵਾਦ ਹੈ। ਤੇ ਜਿਹੜੀ ਗੱਲ ਅੱਜ ਆਪਾਂ ਕਰਨੀ ਹੈ, ਮਾਂ ਵੀ ਚੰਗੀ ਹੈ, ਉਹਦੀ ਹਾਈਟ ਕਿੰਨੀ ਹੈ ਤੇ ਖਾਨਦਾਨ ਵੀ ਚੰਗਾ ਹੈ, ਤੇ ਵਛੇਰਾ ਤਾਂ ਤੁਹਾਨੂੰ ਅਸੀਂ ਵਿਖਾ ਹੀ ਦਿੱਤਾ। ਵੱਧ ਚੜ ਕੇ ਸਪੋਰਟ ਕਰਿਓ। ਪਹਿਲਾਂ ਸਾਰੇ ਭਰਾਵਾਂ ਦਾ ਸਵਾਗਤ ਕਰ ਲੈਨੇ ਆ ਤੇ ਫਿਰ ਆਪਾਂ ਤੁਹਾਡੀ ਕਚਹਿਰੀ 'ਚ ਕੱਲੀ ਕੱਲੀ ਗੱਲ ਰੱਖ ਦੇਣੀ ਹੈ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਖਾਲਸਾ ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਘਰ ਪਰਿਵਾਰ ਠੀਕ ਹੈ ਜੀ?
ਠੀਕ, ਵਧੀਆ, ਬਹੁਤ ਵਧੀਆ, ਸਭ ਵਧੀਆ, ਫਸਟ ਕਲਾਸ।
ਸਿਹਤਾਂ ਕਿਵੇਂ? ਬਾਈ ਜੀ ਮੁੱਢਲਾ ਸਵਾਲ ਇਹ ਆਉਂਦਾ ਕੇਵਲ ਭਾਜੀ ਵੀ ਸ਼ੁਰੂਆਤ ਕਿੱਦਾਂ ਹੋਈ ਘੋੜੇ ਰੱਖਦੇ, ਕਿੰਨਾ ਟਾਈਮ ਪਹਿਲਾਂ ਸ਼ੌਂਕ ਪੂਰਾ ਕੀਤਾ ਜੀ?
ਸ਼ੁਰੂਆਤ ਤੇ ਸਾਡੇ ਜਨਮ ਤੋਂ ਪਹਿਲਾਂ ਦੀ, ਦਾਦੇ ਪੜਦਾਦਿਆਂ ਤੋਂ ਹੀ ਖਾਨਦਾਨੀ ਘੋੜੇ ਰੱਖਦੇ ਆਏ ਆ।
ਜੱਦੀ ਪੁਸ਼ਤੀ ਸ਼ੌਂਕ ਹੈ, ਕਹਿ ਦਈਏ ਵੀ ਵਿਰਾਸਤ ਦੇ ਵਿੱਚ ਅਨਮੋਲ ਹੀਰੇ ਮਿਲੇ ਹੋਏ ਆ ਜੀ।
ਜਦ ਜੱਦੀ ਪੁਸ਼ਤੀ ਸ਼ੌਂਕ ਆ, ਵਿਰਾਸਤ ਵਿਰਾਸਤ ਵਿੱਚ ਆਇਆ। ਹਾਂਜੀ ਹਾਂਜੀ। ਤੇ ਉਦਾਂ ਸਾਡੇ ਘਰ ਦੇ ਹੀ ਘੋੜੀਆਂ ਤੇ ਘਰ ਦੇ ਬੱਚੇ ਜਾਂ ਗਾਂ ਹੀ ਪਾਲਦੇ ਆ।
ਜੀ ਜੀ
ਤੇ ਸਾਡੇ ਫਾਦਰ ਸਾਹਿਬ ਨੇ ਵੀ ਜਿਵੇਂ ਘੋੜਾ ਰੱਖੇ, ਉਹਨਾਂ ਹੀਰਾ ਨਾ ਰੱਖਿਆ ਤੇ ਅਸੀਂ ਵੀ ਇਹਦਾ ਨਾਂ ਸ਼ੌਂਕ ਨਾਲ ਹੀਰਾ ਹੀ ਰੱਖਿਆ।
ਜੀ। ਅੱਛਾ, ਇਹਦਾ ਨਾਮ ਹੀ ਹੀਰਾ ਰੱਖਤਾ, ਹੈ ਵੀ ਹੀਰਾ ਬਈ।
ਹਾਂਜੀ ਹਾਂਜੀ ਹਾਂਜੀ, ਹੈ, ਇਹਦਾ ਨਾਮ ਹੀਰਾ ਰੱਖਿਆ ਸੀ।
ਹਾਂ, ਜਿਹੜੇ ਲੇਜੜ ਦਾ ਪੁੱਤ ਹੈ ਨਾ, ਤੇ ਉਹਨੇ ਕਹਿ ਦਈਏ ਵੀ ਥਾਪੀਆਂ ਮਾਰ ਮਾਰ ਪੱਟ ਲਾਲ ਕਰਾਏ ਹੋਏ ਆ ਅਰਜਨ ਰੌਲੀ ਵਾਲੇ ਨੇ।
ਹਾਂਜੀ ਹਾਂਜੀ।
ਅੱਛਾ, ਇਹ ਰੀਅਲ ਤੁਸੀਂ ਲਿਆਂਦਾ ਹੈ ਅਰਜਨ ਰੌਲੀ ਵਾਲੇ ਦਾ ਪੁੱਤ ਕਿਤੋਂ ਖਰੀਦ ਕੇ ਕਿ ਜਾਂ ਆਪ ਮੇਡ ਕਰਵਾਈ ਘੋੜੀ?
ਨਹੀਂ ਨਹੀਂ, ਆਪ ਬੈਠ ਕੇ ਆਪਦੀ ਘਰ ਦੀ ਘੋੜੀ ਸਾਡੇ ਕੋਲ।
ਅੱਛਾ, ਹੋਮਮੇਡ ਹੈ ਇਹ ਜੀ, ਹੋਮਮੇਡ ਜਵਾਨੋ ਘੋੜਾ ਹੈ।
ਹਾਂ ਮੈਂ ਹਾਂਜੀ, ਘਰ ਦੀ ਘੋੜੀ ਹੈ ਜੀ।
ਤੇ ਬਈ ਘੋੜਾ ਪਹਿਲਾਂ ਵੀ ਪਰਿਵਾਰ ਦੇ ਵਿੱਚ ਕਿਸੇ ਨੇ ਸਾਹਣ ਪਾਲਿਆ ਕਿ ਜਾਂ ਪਹਿਲਾ ਸਟਾਲੀਅਨ ਪਾਲਿਆ?
ਨਹੀਂ, ਪਹਿਲਾਂ ਘੋੜੇ ਰੱਖਦੇ ਰਹੇ ਘਰੇ ਵੈਸੇ ਹੀ, ਉਹ ਮੈਂ ਸਾਹਣ ਦਾ ਕੰਮ ਅਸੀਂ ਬਹੁਤ ਘੱਟ ਲੈਂਦੇ ਹਾਂ ਵੈਸੇ, ਇਹ ਵੀ ਸ਼ੌਂਕ ਨਾਲ ਰੱਖਿਆ ਸੀ।
ਅੱਛਾ
ਵੀ ਇਹ ਰੱਖਿਆ ਤਾਂ ਵੀ ਜੇ ਕੋਈ ਆਇਆ ਮੋੜਨਾ ਨਹੀਂ ਤਾਂ ਕਹਿਣ ਜਾਣਾ ਨਹੀਂ, ਜੇ ਕਹੂਗਾ ਭਰਾ ਸਤਿਕਾਰ ਜੀ ਆਇਆਂ ਨੂੰ ਤੇ ਕਹਿਣ ਜਾਣਾ ਨਹੀਂ।
ਜੀ, ਹਾਂ ਜੀ
ਇਹਨਾਂ ਇਹ ਭਾਜੀ ਦਾ ਪਤਾ ਕੀ ਆ,
ਇਹ ਸਾਡਾ ਰੋਲਾ ਸੀ, ਘਰ ਘਰੇ ਰੱਖਿਆ ਸ਼ੌਂਕ ਨਾਲ ਆਪਦੇ।
ਜੀ
ਭਾਜੀ ਦਾ ਮਤਲਬ ਇਹ ਆ ਵੀ ਜਿਹੜਾ ਬਰੀਡਿੰਗ ਪਰਪਸ ਦਾ ਨਹੀਂ ਸਾਨੂੰ ਕੋਈ ਐਡਾ ਹੈਗਾ ਵੀ ਅਸੀਂ ਇਹਦੀ ਬਰੀਡਿੰਗ ਕਰਾਉਣੀ ਕਰਾਉਣੀ ਆ, ਇਹ ਕੋਈ ਜ਼ਰੂਰੀ ਨਹੀਂ ਗੀ।
ਜੀ ਹਾਂ ਹਾਂ
ਪਰ ਵੀਰ ਦਾ ਇਹ ਆ ਵੀ ਆਇਆ ਜੀ ਆਇਆਂ ਨੂੰ ਆ, ਠੀਕ ਹੈ, ਪਰ ਚੱਲ ਕੇ ਨਹੀਂ ਕਿਸੇ ਨੂੰ ਕਹਿਣ ਜਾਣਾ ਵੀ ਤੁਸੀਂ ਇਹ ਤੋਂ ਮੈਟਿੰਗ ਸਰਵਿਸ
ਜੀ ਕਰਵਾਓ
ਮੈਟਿੰਗ ਕਰਵਾਓ। ਹਾਂਜੀ,
ਲਓ, ਇਹੋ ਜਿਹਾ ਕੁਝ ਨਹੀਂਗਾ।
ਜੀ। ਪਰ ਮੈਨੂੰ ਐ ਲੱਗਦਾ ਚੰਨੀ ਬਾਈ, ਬਾਕੀ ਤੁਹਾਡਾ ਆਪਦਾ ਹਨਾ ਉਹ ਵਲਵਲੇ ਆ, ਮੈਨੂੰ ਐ ਲੱਗਦਾ ਕਿ ਜਿੱਦਣਾ ਵੀਡੀਓ ਭਰਾ ਦੇਖ ਰਿਹਾ ਤੇ ਜਿਹੜੇ ਭਰਾ ਨੇੜੇ ਤੇੜੇ ਵਾਲੇ, ਜਾਂ ਮੈਨੂੰ ਲੱਗਦਾ ਵੀ ਦੂਰੋਂ ਵੀ ਘੋੜੀਆਂ ਵੇਟ ਹੋਵੇ, ਉਹ ਵੀ ਸੁਨੱਖਾ ਪਾਣਾ ਘੋੜੇ ਦੇ ਵਿੱਚ, ਮਜ਼ਬੂਤੀ ਵੀ ਬਹੁਤ ਹੈ।
ਹਾਂਜੀ ਹਾਂਜੀ ਹਾਂਜੀ
ਬਾਕੀ ਹਜੇ ਤਾਂ ਯਾਰ ਕੁਝ ਕੁ ਮਹੀਨਿਆਂ ਦਾ ਹੈ, ਤੁਹਾਨੂੰ ਕੀ ਲੱਗਦਾ ਹੈ?
ਹਾਂਜੀ ਹਾਂਜੀ। ਉਹ ਪਤਾ ਕੀ ਆ, ਹਜੇ ਤਾਂ ਬੱਚਾ ਇਹ ਦੁੱਧ ਦੰਦ ਬੱਚਾ ਹਜੇ।
ਅੱਛਾ, ਦੁੱਧ ਦੰਦੀ ਹੈ ਤੇ
ਹਾਂਜੀ ਹਾਂਜੀ, ਬਿਲਕੁਲ ਦੁੱਧ ਦੰਦ, ਹਜੇ ਤਾਂ ਮੈਲ ਵੀ ਦੰਦਾਂ ਤੇ ਨਹੀਂ ਜੰਮੀ ਇਹਦੇ।
ਹੂੰ
ਤੇ ਹਜੇ ਮੈਲ ਇਹ ਦੋ ਸਾਲਾਂ ਤੋਂ ਵੀ ਉਮਰ ਇਹਦੀ ਥੋੜੀ ਜਿਹੀ ਘੱਟ ਆ, ਕੋਈ ਮਹੀਨਾ ਘੱਟ ਹੋਵੇ, ਕੋਈ ਦਿਨ ਘੱਟ ਹੋਣਾ ਨਾ ਇਦਾਂ ਦੀ।
ਜੀ।
ਹਜੇ ਇਹਨੇ ਵੇਖੋ ਜੀ ਚੌਂਤੀ ਪੈਂਤੀ ਮਹੀਨਿਆਂ ਦਾ ਜਾ ਕੇ ਇਹਨੇ ਦੋ ਦੰਦ ਲੱਗਣਾ।
ਅੱਛਾ ਅੱਛਾ, ਵਾਕਈ ਭਾਜੀ ਇਹਦੇ ਦੋ ਸਾਲਾਂ ਦਾ ਹੋਇਆ ਨਹੀਂ?
ਤੇ
ਦੋ ਸਾਲ ਦਾ ਹੋਇਆ ਜੀ, ਅਕਤੂਬਰ 'ਚ ਹੀ ਹੋਇਆ, ਤੀਹ ਅਕਤੂਬਰ ਨੂੰ ਹੁਣ ਜੀ।
ਅੱਛਾ ਅੱਛਾ, ਤੀਹ ਅਕਤੂਬਰ ਨੂੰ ਹੋ ਗਿਆ, ਚੌਵੀ ਮਹੀਨੇ ਕਹਿ ਸਕਦੇ ਮੋਟੇ ਜੀ।
ਦੋ ਹੋ ਗਿਆ, ਦੋ ਸਾਲ। ਹਾਂ, ਚੌ ਮਹੀਨਾ ਹੋ ਗਿਆ ਜੀ, ਛੇ ਮਹੀਨਾ ਜੀ।
ਫਿਰ ਤਾਂ ਯਾਰ ਅੱਗੇ ਜਾ ਕੇ ਤੇ ਬਹੁਤ ਟਾਈਮ ਬਹੁਤ ਪਿਆ ਇਹਦੇ ਵਿੱਚ।
ਹੁਣ
ਹੈਗਾ ਜੀ
ਆਉਣ ਵਾਲੇ ਸਮੇਂ 'ਚ ਚੰਨੀ ਬਾਈ ਤੈਨੂੰ, ਕਿਉਂਕਿ ਤੇਰੇ ਕੋਲ ਘੋੜਾ ਵੀ ਮਹਾਰਾਜ ਦੀ ਕਿਰਪਾ ਨਾਲ ਬੈਲਾਰੂਸ,
ਨਹੀਂ ਬਣਿਆ।
ਮੇਰੇ ਮੇ ਪਤਾ ਵੀਰਾ ਜੀ, ਕਿਉਂਕਿ ਮੈਨੂੰ ਘੋੜਾ ਇਕੱਲਾ ਬੈਲਾਰੂਸ ਹੀ ਨਹੀਂ ਰਿਹਾ ਮੇਰੇ ਕੋਲੇ, ਮੇਰੇ ਕੋਲੇ ਬਹੁਤ ਚੰਗੇ ਚੰਗੇ ਘੋੜੇ ਰਹੇ ਆ।
ਤੈਨੂੰ ਕੀ ਲੱਗਦਾ ਬਾਈ ਵਾਲੇ ਘੋੜਾ? ਜੀ।
ਪਹਿਲਾਂ ਅਬੋਹਰ ਵਾਲੇ ਦਾ ਬੱਚਾ ਵੱਢ ਖਾਣਾ ਮੇਰੇ ਕੋਲ ਰਿਹਾ।
ਅੱਛਾ
ਉਸ ਤੋਂ ਬਾਅਦ ਬਾਈ ਜੀ ਮੇਰੇ ਕੋਲੇ ਰਾਜੂ ਰਿਹਾ। ਰਾਜੂ ਤੋਂ ਬਾਅਦ ਫਿਰ ਇੱਕ ਘੋੜਾ ਡੈਲਬੀਡਰ ਰਿਹਾ, ਦਾ ਨਹੀਂ ਸੌਰੀ, ਡੈਲਬੀਡਰ ਤੋਂ ਪਹਿਲਾਂ ਹਬੋਰ ਵਾਲਾ ਘੋੜਾ ਮੇਰੇ ਘਰੇ ਰਿਹਾ।
ਅੱਛਾ, ਬੋਰ ਵਾਲਾ ਵੱਡਾ ਘੋੜਾ।
ਹਾਂ, ਸ਼ੇਰੂ ਹਬੋਰ ਵਾਲਾ, ਹਬੋਰ ਵਾਲਾ ਸ਼ੇਰੂ ਜਿਹੜਾ ਸੀ ਨਾ ਘੋੜਾ, ਲੈਜੈਂਡ ਘੋੜਾ ਜਿਹਨੂੰ ਆਪਾਂ ਸਾਰੀ ਦੁਨੀਆ ਮੰਨਦੀ ਲੈਜੈਂਡ, ਉਹ ਘੋੜਾ ਵੀ ਮੇਰੇ ਘਰ।
ਅੱਛਾ, ਵਾਹ ਜੀ ਵਾਹ ਜੀ ਜੀ। ਮੇਰੇ ਕਹਿਣ ਦਾ ਭਾਵ ਵੀ ਇਹ ਘੋੜੇ 'ਚ ਤੁਹਾਨੂੰ ਵੱਖਰਤਾ ਕੀ ਦੀਦੀ ਹੈ, ਕਿਉਂਕਿ ਆਪਾਂ ਬੇਸ ਇਸ ਘੋੜੇ ਦੀ ਗੱਲ ਕਰੀਏ।
ਗੱਲ ਇਹ ਹੈ ਵੀ ਇਹਦੇ ਚ ਬਰੀਕੀਆਂ ਬਹੁਤ ਆ, ਕੰਨ ਮੂੰਹ ਦਾ ਜਿਹੜੇ ਇਹਦੇ ਸਨੱਪਣ ਆ ਬਹੁਤ ਜ਼ਿਆਦਾ ਵਾ, ਸੋਹਣਾ ਘੋੜਾ ਵਾ, ਜਿਹੜੀ ਇਹਦੀ ਧੌਣ ਆ ਧੌਣ ਚੰਗੀ ਆ, ਲੈਂਥ ਬਹੁਤ ਵੱਡੀ ਆ ਘੋੜੇ ਦੀ।
ਹਾਂ, ਮੈਨੂੰ ਮਣੀਆਂ ਬੜਾ ਘੈਂਟ ਲੱਗਾ।
ਹਾਂ, ਉਹ
ਮਣੀਆਂ ਬਹੁਤ ਕਹਿ ਦਈਏ ਨਾ ਵੀ ਆਮ ਘੋੜੇ ਜਦੋਂ ਆਪਾਂ ਚਲੋ ਸਾਰੇ ਭਰਾਵਾਂ ਦੇ ਫੇਰ ਗੱਲ ਆ ਜਾਂਦੀ ਚੰਗੇ ਆ, ਪਰ ਜਿਹੜਾ ਇਹ ਮਣੀਆਂ ਘੋੜੇ ਤੇ ਲੱਗਾ ਹੋਇਆ, ਬਾਕੀ ਭਰਾ ਆਪਾਂ ਨੂੰ ਕਮੈਂਟਾਂ 'ਚ ਦੱਸ ਦੇਣਗੇ, ਇਹ ਬਹੁਤ ਘੱਟ ਘੋੜਿਆਂ ਦੇ ਇਹ ਚੀਜ਼ ਵੇਖਣ ਨੂੰ ਮਿਲਦੀ ਹੈ।
ਬਾ ਉਹ ਮੈਂ ਮੈਂ ਧੌਣ ਕਹਿਤੀ, ਤੁਸੀਂ ਮਣੀਆਂ ਕਹਿਤਾ, ਹਾਲਾਂਕਿ ਗੱਲ ਤਾਂ ਲਗਭਗ ਦੋਨਾਂ ਦੀ ਬਰਾਬਰ ਆ।
ਹਾਂ
ਹਜੇ ਕਿ ਇਹਨੂੰ ਵੀਡੀਓ ਆਪਾਂ ਪਾਈ ਆ, ਵੀਡੀਓ ਦੇ ਵਿੱਚ ਇਹਨੂੰ ਵਿਚਾਰੇ ਨੂੰ ਖੜਨਾ ਹੀ ਨਹੀਂ ਆਉਂਦਾ, ਬੱਚਾ ਹਜੇ ਨਾ ਹੀ ਇਹਨੇ ਕੋਈ ਘੋੜੀ ਮੈਟ ਕੀਤੀ ਹੈ।
ਜੀ, ਹਾਂ
ਜਿੰਨਾ ਚਿਰ ਇਹ ਕੋਈ ਪੰਜ ਦਸ ਘੋੜੀਆਂ ਤੇ ਆਪਾਂ ਇਹਨੂੰ ਨਹੀਂ ਛੱਡਦੇ, ਓਨਾ ਚਿਰ ਤੱਕ ਇਹਨੂੰ ਸੰਧੂ ਸਾਹਿਬ ਖੜਨਾ ਵੀ ਨਹੀਂ ਆਉਂਦਾ।
ਜੀ, ਹੂੰ,
ਕੱਲਾ ਇਹਨੂੰ ਨਹੀਂ, ਕਿਸੇ ਘੋੜੇ ਨੂੰ ਵੀ ਨਹੀਂ ਆਉਂਦਾ, ਬੱਚਾ ਵਾ।
ਕਹਾ ਬੱਚਾ ਨਾ ਜੀ। ਪਰ ਉਸ ਹਿਸਾਬ ਨਾਲ ਜੇ ਆਪਾਂ ਕਹੀਏ ਨਾ ਵੀ ਆਉਣ ਵਾਲੇ ਸਮੇਂ ਦਾ ਮੈਨੂੰ ਲੱਗਦਾ ਵੀ ਚੰਗਾ ਸਟਾਲੀਅਨ ਸਾਬਤ।
ਬਿਲਕੁਲ ਬਿਲਕੁਲ ਪੰਟੀ ਨਾ ਮੇਰੀ ਮੇਰੀ ਸੋਚ ਮੁਤਾਬਿਕ ਜਿਹੜਾ ਮੈਂ ਇਹਦਾ ਆਈਡੀਆ ਜਾਂ ਮੈਂ ਇਹਦਾ ਜਿੰਨਾ ਕਿ ਮੈਨੂੰ ਤਜਰਬਾ ਘੋੜਿਆਂ ਦਾ ਨਾ, ਜਿੰਨੀ ਕਿ ਮੈਂ ਉਮਰ ਹੰਡਾਈ ਆ ਜਾਂ ਮੈਂ ਘੋੜੇ ਏਡੇ ਏਡੇ ਵਧੀਆ ਘੋੜੇ ਰੱਖੇ ਆ, ਤੇ ਤੁਸੀਂ ਵੇਖੋ ਤੇ ਮੈਂ ਗਰੰਟੀ ਦੇ ਸਕਦਾ ਪਰਮਾਤਮਾ ਦੇ ਰੰਗ ਆ, ਪਤਾ ਨਹੀਂ ਕੁਝ ਵੀ ਹੋ ਸਕਦਾ, ਇਹਦੇ ਚ ਸਭ ਕੁਝ ਜਾਇਜ਼ ਆ।
ਜੀ ਜੀ ਜੀ, ਹੂੰ, ਉੱਤੇ ਪਰ ਹੋ ਸਕਦਾ। ਅੱਛਾ ਕੇਵਲ ਬਾਈ, ਹੁਣ ਆਪਾਂ ਆਉਨੇ ਆ ਇਹਦੀ ਮਾਂ ਵਾਲੇ ਖਾਨਦਾਨ ਤੇ। ਮਾਂ ਦਾ ਖਾਨ ਥੋੜਾ ਜਿਹਾ ਸਪਸ਼ਟ ਕਰੀਏ, ਆਪਣੇ ਘਰ ਦੀ ਉਹ ਵੀ ਘੋੜੀ ਹੈ ਜੀ?
ਹਾਂਜੀ, ਕਰਦੇ
ਅੱਛਾ, ਉਹ ਕਿਹੜੇ ਖਾਨਦਾਨ ਦੀ ਹੈ ਤੇ ਉਹਦੀ ਹਾਈਟ ਕਿੰਨੀ ਹੈ? ਨੁਕਰੀ ਹੈ ਨਾ ਜੀ?
ਇਹ ਅਸੀਂ। ਹਾਂ, ਨੁਕਰੀ। ਹਾਂਜੀ, ਪਹਿਲਾਂ ਸਾਡੇ ਕੋਲ ਸਬਜ਼ੀ ਘੋੜੀ ਸੀ, ਉਹ ਤੋਂ ਫਿਰ ਚੰਬੀ ਵੀ ਰਹੀ ਆ, ਤੇ ਸਾਡੇ ਵੱਡੇ ਭਰਾ ਸਰਦਾਰ ਸੁਖਦੇਵ ਸਿੰਘ ਜੀ ਬੜੇ ਸ਼ੌਕੀਨ ਸੀਗੇ, ਉਹ ਅਬੋਹਰ ਤੋਂ ਭਰਾ ਕੇ ਲਿਆਉਂਦੇ ਰਹੇ ਪਹਿਲਾਂ।
ਜੀ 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 ਜੀ।
ਇਹ ਅਬੋਹਰ ਵਾਲੇ ਘੋੜੇ ਦੀ ਬੱਚੀ ਆ ਜੀ।
ਅੱਛਾ, ਵਾਹ ਜੀ। ਅੱਛਾ, ਅਬੋਹਰ ਵਾਲਾ ਖਾਨਦਾਨ ਆ ਗਿਆ।
ਹਾਂਜੀ ਹਾਂਜੀ,
ਅੱਛਾ, ਇਹਦੀ ਮਾਂ ਦੀ ਕਿੰਨੀ ਹਾਈਟ ਹੈ ਜੀ?
ਇਹ ਬਾਹਰ ਕਹਿੰਦੇ ਜੀ।
ਬਾਹਠ ਇੰਚ ਹੈਗੀ ਹੈ।
ਹਾਂਜੀ ਹਾਂਜੀ,
ਬਾਕੀ ਉਹਦੇ 'ਚ ਵੀ ਮੈਨੂੰ ਬੜੀਆਂ ਬਰੀਕੀਆਂ ਲੱਗੀਆਂ ਤੇ ਆਉਂਦਿਆਂ ਤੁਸੀਂ ਤਾਂ ਮੇਰੇ ਖਿਆਲ ਹੈ ਨਹੀਂ ਸੀ, ਬਾਈ ਹੋਣੀ ਸੀਗੇ, ਤੇ ਮੈਂ ਬਾਈ ਨੂੰ ਪੁੱਛਿਆ, ਮੈਂ ਕਿਹਾ ਯਾਰ ਬਾਈ ਆਹ ਘੋੜਾ ਹੈ? ਤੇ ਬਾਈ ਕਹਿੰਦਾ ਨਹੀਂ, ਇਹ ਤਾਂ ਘੋੜੀ ਹੈ, ਉਹ ਵੀ ਘੋੜੇ ਵਰਗੀ ਹੈ।
ਉਹ ਆਮ ਏਦਾਂ ਆਮ ਏਦਾਂ ਹੀ ਸਾਰੇ ਕਹਿੰਦੇ, ਵੇਖਿਆ ਦੂਰੋਂ।
ਹਾਂ, ਕਿਉਂਕਿ ਉਹਦਾ ਵੀ ਕੱਦ ਕਾਠ, ਉਹਦਾ ਮੰਨ ਲਓ ਗੁੰਦਵਾ ਸਰੀਰ ਆ ਨਾ, ਘੋੜਿਆਂ ਦਾ ਭੁਲੇਖਾ ਪਾਉਂਦਾ।
ਹਾਂਜੀ,
ਸੋ ਕਹਿਣ ਦਾ ਭਾਵ ਇਹ ਹੈ ਕਿ ਜੇ ਤੁਸੀਂ ਕੱਲ ਨੂੰ ਇਸ ਘੋੜੇ ਤੋਂ ਸਰਵਿਸ ਵੀ ਲੈਂਦੇ ਹੋ ਤੇ ਨੁਕਰਾ ਬੱਚਾ ਆਉਣ ਦੇ ਅਠਾਨਵੇਂ ਪਰਸੈਂਟ ਚਾਂਸ ਹੈਗੇ ਆ, ਕਿਉਂਕਿ ਦੋਵੇਂ ਪਾਸੇ ਖਾਨਦਾਨ, ਕਿਉਂਕਿ ਲੇਜੈਂਡ ਜਿਹੜਾ ਅਰਜਨ ਰੋਲੀ ਵਾਲਾ, ਉਹਨੇ ਤਾਂ ਆਪਣਾ ਆਪ ਸਾਬਤ ਕੀਤਾ, ਉਹ ਤਾਂ ਆਪਾਂ ਨੂੰ ਦੱਸਣ
ਹੈਗੇ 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 ਬਾਈ ਜੀ। ਹਾਂਜੀ
ਹੂੰ,
ਪੁੱਛਣ ਦੀ ਕੋਈ ਲੋੜ ਨਹੀਂ। ਤੇ ਮਾਲਾ ਜਿਹੜਾ ਅਬੋਹਰ ਵਾਲਾ ਖਾਨਦਾਨ ਹੈ, ਉਹਨੇ ਵੀ ਕਿੱਡੇ ਕਿੱਡੇ ਘੋੜੇ ਪੈਦਾ ਕੀਤੇ, ਕਿੱਡੀਆਂ ਕਿੱਡੀਆਂ ਘੋੜੀਆਂ ਪੈਦਾ ਕੀਤੀਆਂ, ਉਹ ਵੀ ਕਿਸੇ ਅੱਖ ਤੋਂ ਲੁਕੀਆਂ ਨਹੀਂ ਹੈ।
ਹਾਂਜੀ।
ਅੱਛਾ, ਹੁਣ ਆਪਾਂ ਗੱਲ ਆ ਜਾਂਦੀ ਹੈ ਵੀ ਹੁਣ ਤੱਕ ਕਿਸੇ ਘੋੜੀ ਤੇ ਛੱਡਿਆ ਜਾਂ ਅੱਜ ਵਿਖਾਉਣਾ ਹੈ ਕਿ ਜਾਂ ਕੀ ਕਰਨਾ?
ਨਹੀਂ ਜੀ, ਨਹੀਂ ਜੀ, ਬਹੁਤ ਸਾਡੇ ਕੋਲ ਆਏ ਵੀ ਮੰਗਲ ਸਿੰਘ ਆ ਸਿੰਘ, ਕਈ ਸਾਡੇ ਕੋਲ ਭਰਾ ਆਏ ਵੀ ਅਸੀਂ ਛਡਾਉਣਾ, ਸਾਨੂੰ ਛੱਡੋ।
ਜੀ।
ਮੈਂ ਛੋਟਾ ਬੱਚਾ ਆ ਜੀ, ਨਹੀਂ ਛੱਡਣਾ।
ਹਰੇਕ ਨੂੰ ਹੁੰਦਾ ਹੈ ਬਾਈ, ਕੇਵਲ ਹਰੇਕ ਦਾ ਨਾ ਮਨ ਦਾ ਸੁਪਨਾ ਹੁੰਦਾ ਕਿ ਮੇਰੇ ਘਰੇ ਵੀ ਚੰਗਾ ਬੱਚਾ ਆਵੇ, ਸਪੋਰਟਲੈਸ ਬੱਚਾ ਆਵੇ ਤੇ ਮੈਂ ਵੀ ਚਾਰ ਭਰਾਵਾਂ ਨੂੰ ਕੱਲ ਨੂੰ ਵਿਖਾਵਾਂ, ਹਨਾ ਜੀ।
ਹਾਂ ਹਾਂਜੀ ਹਾਂਜੀ ਹਾਂਜੀ।
ਅੱਛਾ, ਹਜੇ ਕਿੰਨੇ ਕੁ ਟਾਈਮ ਤੱਕ ਛੱਡਣਾ ਸ਼ੁਰੂ ਕਰੋਗੇ ਖੁੱਲ ਕੇ?
ਬਸ ਇੱਕ ਤਾਂ ਜ਼ੋਰ ਪਾਈ ਜਾਂਦਾ, ਹੋ ਸਕਦਾ ਅੱਜ ਹੀ ਸਾਨੂੰ ਕੁਛ ਛੱਡਣਾ ਮਜਬੂਰੀ ਆ ਵੀ ਉਹ ਐਡਾ ਪ੍ਰੇਮ ਪਿਆਰ ਵਾਲਾ ਬੰਦਾ ਸਾਡਾ, ਤੇ ਘਰੋਂ ਹੀ ਲਾ ਲਓ ਤਰਸੇਮ ਸਿੰਘ ਢਾਣੀ ਤੋਂ ਆ।
ਜੀ। ਤੇ ਮੇਰੇ ਕਹਿਣ ਦਾ ਭਾਵ ਕੇਵਲ ਭਾਜੀ, ਜੇ ਵੀਡੀਓ ਦੇਖ ਕੇ ਕੋਈ ਭਰਾ ਫੋਨ ਕਰਦਾ ਤੁਹਾਨੂੰ, ਵਧਾਈ ਦਿੰਦਾ ਤੇ ਕਹਿੰਦਾ ਵੀ ਬਾਈ ਮੈਂ ਤਾਂ ਘੋੜੀ ਲੈ ਕੇ ਆਉਣੀ, ਮੈਨੂੰ ਮੁੜਾ ਕੇ ਦਿਓ, ਫਿਰ ਉਹ ਤੁਹਾਡਾ ਜਵਾਬ ਕੀ ਹੋਊਗਾ ਜੀ?
ਵੇਖੋ ਵੀ ਗੁਰਸਿੱਖਾਂ ਜਵਾਬ ਤਾਂ ਅਸੀਂ ਕਦੇ ਕਿਸੇ ਨੂੰ, ਗੁਰੂ ਨਾਨਕ ਪਾਤਸ਼ਾਹ ਦੀ ਅੰਸ਼ ਆ।
ਹਾਂ ਜੀ,
ਹਾਂਜੀ, ਉਹਨਾਂ ਦੀ ਬਦੌਲਤ ਅਸੀਂ ਇਹ ਘੋੜੇ ਘੋੜੇ ਰੱਖੇ ਆ ਵੀ ਅਸੀਂ ਸੇਵਾ ਕਰਦੇ ਆ।
ਵਾਹ ਜੀ, ਹਾਂ
ਇੱਕ ਤਰ੍ਹਾਂ ਦਾ ਸਾਡਾ ਸੇਵਾ ਪਰਪਸ ਆ ਵੀ ਸਾਡੇ ਗੁਰੂਆਂ ਦੀ ਸਵਾਰੀ ਰਹੀ ਆ ਤੇ ਅਸੀਂ ਸਾਡੇ ਫਾਦਰ ਸਾਹਿਬ ਜਦੋਂ ਦਾਦੇ ਪੜਦਾਦੇ ਰੱਖਦੇ ਆ, ਅਸੀਂ ਰੱਖਣੇ ਆ।
ਜੀ ਜੀ
ਉਹ ਸਾਡੇ ਬੇਟੇ ਨੂੰ ਬੜਾ ਸ਼ੌਂਕ ਆ ਤੇ ਸਾਡੇ ਪਰਿਵਾਰ ਨੂੰ ਸਾਡੇ ਬੜਾ ਸ਼ੌਂਕ ਸੇਵਾ ਕਰਨ ਦਾ ਨਾ।
ਜੀ। ਬਾਈ ਬਾਹਰ ਹੈ ਜੀ?
ਹਾਂ, ਬੇਟਾ ਬਾਹਰ ਆ ਜੀ, ਇਹ ਕੈਨੇਡਾ ਜੀ।
ਕਿਹੜੀ ਜਗ੍ਹਾ ਜੀ? ਕੈਨੇਡਾ ਜੀ।
ਹਾਂਜੀ, ਉਹ ਉਹਨੂੰ ਬੜਾ ਸ਼ੌਂਕ ਆ, ਉਹਨੇ ਕਹਿ ਰਹੇ ਰੱਖਣਾ ਆਪਾਂ ਤਾਂ ਮੈਂ ਨਹੀਂ ਵੇਚਣਾ ਤਾਂ ਨਹੀਂ ਵੇਚਿਆ ਫਿਰ।
ਅੱਛਾ, ਬਾਈ ਵੀ ਸ਼ੌਕ ਪੂਰਾ ਕਰਦਾ ਹੈ ਤੇ ਮੰਨ ਲਓ ਜੀ।
ਬਾਈ ਬਾਈ ਦਾ ਤਾਂ ਇਰਾਦਾ ਸੀਗਾ ਵੇਚਣ ਦਾ ਵੀ ਚਲੋ ਦੇ ਦਿੰਨੇ ਆ, ਉਹ ਕਹਿੰਦਾ ਨਹੀਂ ਪਾਪਾ ਵੇਚਣਾ ਹੀ ਨਹੀਂਗਾ।
ਅੱਛਾ ਤੁਹਾ ਜੀ,
ਉਹਦਾ ਨਹੀਂ ਵੇਚਣਾ ਹੀ, ਮੈਂ ਨਹੀਂ ਵੇਚਣਾ। ਤੇ ਪਹਿਲਾਂ ਇਹਦਾ ਭਰਾ ਜਿਹੜਾ ਉਹ ਜੱਗੇ ਕੋਲੇ ਸਤਾਰਾਂ ਵਾਲੇ ਕੋਲੇ
ਓਕੇ।
ਉਹ ਉਹਨਾਂ ਨੇ ਅਗਾਂਹ ਸੇਲ ਕਰਤਾ ਜੀ ਉਹਦਾ, ਹਾਂ ਕਰਤਾ ਸੇਲ।
ਅੱਛਾ, ਉਹਨਾਂ ਸੇਲ ਕਰ।
ਕਰਤਾ ਨਾ। ਅੱਛਾ,
ਹਾਂਜੀ,
ਅੱਛਾ, ਤੁਹਾਡੇ ਕਹਿਣ ਦਾ ਭਾਵ ਹੈ ਕਿ ਜੇ ਕੋਈ ਭਰਾ ਤੁਹਾਨੂੰ ਫੋਨ ਕਰਕੇ ਆਉਂਦਾ ਹੈ ਤੇ ਉਹ ਮੋਸਟ welcome, ਜੀ ਆਇਆਂ ਨੂੰ, ਉਹ ਆ ਸਕਦਾ, ਘੋੜੀ ਮੇਟ ਕਰਵਾ ਸਕਦਾ।
ਮੈਂ ਤਾਂ ਵੇਖੋ
ਵੇਖੋ ਇਹ ਛੋਟਾ ਕਰਕੇ ਅਸੀਂ ਥੋੜਾ ਕਹਿੰਦੇ ਆ ਵੀ ਰੁਕੀ ਗਏ ਜੇ ਨਾ,
ਅੱਛਾ
ਹਜੇ ਨਾ ਮੈਂ ਮੇਰੀ ਤਾਂ ਵੈਸੇ ਸਰਦਾਰ ਜੀ ਤੁਹਾਨੂੰ ਇੱਕ ਹੀ ਰਿਕੁਐਸਟ ਹੈ, ਵੇਖੋ ਆਮ ਬੰਦੇ ਨੂੰ ਤਾਂ ਹੁੰਦਾ ਵਾ ਵੀ ਖਰੇ ਪਤਾ ਨਹੀਂ ਚੰਨੀ ਇਹ ਤਾਂ ਕਰਕੇ ਕਹਿੰਦਾ ਹੋਊਗਾ ਵੀ ਚੰਨੀ ਕੋਲੇ ਵਿਸਾਨ ਘੋੜਾ,
ਤਾਂ ਸਾਡਾ ਮਨ ਨਹੀਂ ਅਜੇ।
ਜੀ
ਠੀਕ ਹੈ। ਨਹੀਂ, ਵੇਖੋ ਤੁਹਾਡੇ ਨਾਲ ਦਿਲੀ ਪ੍ਰੇਮ ਆ ਔਰ ਸਾਰੇ ਜਿਹੜੇ ਵੀਰ ਆਪਣੇ ਵੇਖਦੇ ਆ ਸੁਣਦੇ ਆ ਉਹਨਾਂ ਨੂੰ ਵੀ ਇਹਨਾਂ ਗੱਲਾਂ ਦਾ ਗਿਆਨ ਆ ਵੀ ਜਿਹੜਾ ਘੋੜਾ ਵਾ ਲਗਭਗ ਦੋ ਦੰਦ ਤੋਂ ਬਾਅਦ ਹੀ ਛੱਡਿਆ ਜਾਵੇ ਤੇ ਜ਼ਿਆਦਾ ਬੈਟਰ ਆ।
ਜੀ, ਹੂੰ ਜੀ
ਬਾਕੀ ਵੇਖੋ ਆਪਦੀ ਆਪਦੀ ਸਮਝ ਹੁੰਦੀ ਆ, ਭਰਾ ਦੀ ਸਮਝ ਆ, ਵੀਰਾਂ ਨੇ ਵੀ ਕੋਈ ਨਵੇਂ ਨਹੀਂ ਗਏ, ਕਿਉਂਕਿ ਇਸ ਦੁਨੀਆ ਇਸ ਇਸ ਖੇਤਰ ਦੇ ਵਿੱਚ ਵੀਰਾਂ ਨੇ ਘੱਟ ਤੋਂ ਘੱਟ ਵੀ ਮੈਨੂੰ ਲੱਗਦੀ ਤੀਜੀ ਪੀੜ੍ਹੀ ਆ ਬਾਈਆਂ ਦੀ, ਘੋੜਿਆਂ ਦੀ ਜਿਹੜੀ ਵਿਰਾਸਤ 'ਚ ਹੀ ਇਹਨਾਂ ਨੂੰ ਘੋੜੇ ਮਿਲੀ ਜਾਂਦੇ ਆ।
ਜੀ ਜੀ। ਇਹਨਾਂ ਦੀ ਤੇ ਫਿਰ ਆਪਣੇ ਤੋਂ ਵੀ ਵੱਧ ਤਜਰਬਾ ਕਹਿ ਦਈਏ ਤਾਂ ਜੀ।
ਹਾਂ ਬਿਲਕੁਲ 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 ਜੀ।
ਬਾਕੀ ਇਹ ਹੈ ਵੀ ਮੈਨੂੰ ਲੱਗਦਾ ਕਿ ਜਿੱਦਾਂ ਦਾ ਕੇਵਲ ਭਾਜੀ ਦਾ ਸੁਭਾਅ ਹੈ, ਜਵਾਬ ਇਹਨਾਂ ਤੋਂ ਵੀ ਕਿਸੇ ਨੂੰ ਨਹੀਂ ਦੇ ਹੋਣਾ, ਕਿਉਂਕਿ ਫੇਰ ਗੱਲ ਉਹੀ ਆ ਜਾਂਦੀ,
ਹਾਂਜੀ ਹਾਂ, ਉਹੀ ਮੈਂ ਉਹ
ਹਾਂ ਬਸ ਹਾਂਜੀ ਹਾਂਜੀ ਹਾਂਜੀ।
ਸੁਨੱਖਾ ਤੇ ਮਜ਼ਬੂਤ ਘੋੜਾ ਹਰੇਕ ਚਾਹੁੰਦਾ ਕਿ ਯਾਰ ਮੇਰੇ ਕੋਲੇ ਖੜਾ ਹੈ,
ਹੁਣ ਬਹੁਤ ਅਜੇ ਤੱਕ ਪੰਦਰਾਂ ਮਹੀਨਿਆਂ ਦਾ ਯਾਰ ਲੋਕ ਰੋ- ਜ਼ੋਰ ਪਾਉਂਦੇ ਸੀ ਨਹੀਂ ਛੱਡੋ ਛੱਡੋ। ਮੈਂ ਕਿਹਾ ਛੱਡੀਏ, ਇਹ ਤਾਂ ਹੈ ਹੀ ਬੱਚਾ ਇਹ ਤੇ
ਸਾਲ ਖੜੇ ਨੂੰ ਹੋ ਗਿਆ ਜੀ। ਹਾਂ
ਜਦੋਂ ਪੰਦਰਾਂ ਮਹੀਨਿਆਂ ਦਾ ਸੀ ਉਦੋਂ ਵੀ ਕਹਿੰਦੇ ਛੱਡ ਦੋ ਇਹਨੂੰ।
ਇਹ ਹੈ ਹੀ ਬੱਚਾ। ਉਦੋਂ ਮੈਂ ਕਹਿੰਦਾ ਛੱਡ ਦੋ, ਮੈਂ ਨਹੀਂ ਭਰਾ ਜੀ, ਮਤਲਬ ਨਾ ਹੀ ਨਾ ਲਾਓ ਤੁਸੀਂ।
ਜੀ, ਹਾਂ, ਇਹ ਗੱਲ ਦਾ ਗਰੋਥ 'ਚ ਵੀ ਫਰਕ ਪੈਂਦਾ ਹੈ
ਹਾਂ
ਹਾਂ,
ਨਾ ਚੰਨੀ ਬਾਈ ਜੀ ਆਪਾਂ।
ਬਿਲਕੁਲ। ਪਤਾ
ਉਹ ਇਹ ਤਾਂ ਮੈਂ ਲਗਾਮ ਹੀ ਦੂਜੀ ਤੀਜੀ ਵਾਰੀ ਪਾਈ ਹੈ ਜੀ, ਪਾਈ ਨਹੀਂ ਕਦੇ।
ਅੱਛਾ ਜੀ
ਦੇਖੋ ਸੱਠ ਬਾਈ ਸਤਾਰਾਂ ਦਾ ਉਹ ਗੈਰ ਜਾ,
ਆ ਲਗਾਮ ਮੈਂ
ਜੀ
ਉਹ 'ਚ ਖੁੱਲਾ ਰਹਿਣਾ ਉਹਨੇ, ਭੱਜਣਾ ਮੇਰੇ ਨਾਲ, ਖੇਡਣਾ ਉਹਨੇ, ਤੇ ਮੈਂ ਖੁੱਲਾ ਛੱਡਿਆ, ਬੰਨਦਾ ਨਹੀਂ, ਬਹੁਤ ਘੱਟ ਬੰਨਦਾ ਉਹਨੂੰ।
ਜੀ ਜੀ। ਅੱਛਾ, ਵੀ ਕਹਿਣ ਦਾ ਭਾਵ ਵੀ ਗੱਲਬਾਤ ਇੱਕ ਵਾਰੀ ਭਰਾ ਤੁਹਾਡੇ ਨਾਲ ਮੇਰੇ ਮੈਂ ਕਹਿ ਦਿੰਦਾ ਚਲੋ ਵੀ ਬਾਈ ਜੀ ਨਾਲ ਬਾਈ ਨੂੰ ਇੱਕ ਵਾਰੀ ਤਾਂ ਵਧਾਈਆਂ ਜ਼ਰੂਰ ਦਿਓ।
ਹਾਂਜੀ,
ਮੇਰੇ ਖਿਆਲ ਪਹਿਲੀ ਵੀਡੀਓ, ਇਹ ਤੋਂ ਬਾਅਦ ਤਾਂ ਕੋਈ ਵੀਡੀਓ ਕਦੀ ਨਹੀਂ ਹਨਾ, ਪ੍ਰੋਫੈਸ਼ਨਲ ਪਹਿਲੀ ਵੀਡੀਓ ਹੈ ਦੋਸਤੋ।
ਨਾ ਨਾ ਕੋਈ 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 ਵੀਡੀਓ
ਤੇ ਆਪਣਾ ਫਰਜ਼ ਬਣਦਾ ਹੈ ਕਿ ਜੇ ਭਾਈ ਹੁਣੀ ਬਾਈ ਹੁਣੀ ਇਹ ਵਿਰਾਸਤ ਸਾਂਭੀ ਬੈਠੇ ਆ ਨਾ, ਤੇ ਆਪਣਾ ਵੀ ਫਰਜ਼ ਬਣਦਾ ਕਿ ਯਾਰ ਆਪਾਂ ਵੀ ਬਾਈ ਹੋਣਾ ਦਾ ਮਾਣ ਵਧਾਈਏ। ਪਹਿਲੀ ਗੱਲ ਤਾਂ ਤੁਸੀਂ ਫੋਨ ਕਰਕੇ ਵੀਰ ਹੋਣਾ ਨੂੰ ਵਧਾਈ ਦਿਓ, ਬਾਈ ਹੋਣਾ ਦਾ ਹੌਸਲਾ ਵਧਾਇਓ, ਤੇ ਜਦੋਂ ਤੁਸੀਂ ਹੌਸਲਾ ਵਧਾ ਦਿੰਦੇ ਹੋ, ਫੋਨ ਕਰ ਦਿੰਦੇ ਹੋ, ਤੇ ਉਹ ਜਿਹੜਾ ਹੈ ਬਾਈ ਹੋਣਾ ਨੂੰ ਦੇਸੀ ਘਿਓ ਵਾਂਗੂ ਲੱਗਦਾ ਹੈ, ਤੇ ਬਾਈ ਹੋਣੀ ਹੋਰ ਡਟ ਕੇ ਤਗੜੇ ਹੋ ਕੇ ਦਸ ਗੁਣਾ ਵੱਧ ਸੇਵਾ ਇਹਨਾਂ ਸੋਹਣੇ ਦੇਵਤਿਆਂ ਦੀ ਕਰਦੇ ਆ। ਤੇ ਦੂਜੀ ਗੱਲ ਹੈ ਕਿ ਵੀਡੀਓ ਯਾਰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹਰੇਕ ਭਰਾ ਨੂੰ ਪਤਾ ਲੱਗ ਸਕੇ ਕਿ ਯਾਰ ਦੋ ਐਫ ਐਫ ਦੇ ਵਿੱਚ ਗੰਗਾ ਨਗਰ ਜ਼ਿਲ੍ਹੇ ਦੇ ਵਿੱਚ ਭਾਈ ਐਡਾ ਸੋਹਣਾ ਸੁਨੱਖਾ ਵੀ ਘੋੜਾ ਖੜਾ ਹੈ ਤੇ ਸਰਦਾਰ ਕੇਵਲ ਸੋਹਣਾ ਕੋਲੇ ਖੜਾ ਹੈ। ਤੇ ਤੀਜੀ ਗੱਲ ਇਹ ਹੈ ਕਿ ਜੇ ਕਿਸੇ ਭਰਾ ਨੇ ਮੇਟ ਘੋੜੀ ਕਰਵਾਉਣੀ ਵੀ ਹੈ ਤੇ ਮੈਂ ਇੱਕ ਵਾਰੀ ਮੋਟੀ ਮੋਟੀ ਫੀਸ ਵੀ ਤੁਹਾਨੂੰ ਪੁੱਛ ਦਿੰਦਾ, ਬਾਕੀ ਤੁਸੀਂ ਉਹਦੇ ਬਾਬਤ ਵੀ ਪਰਸਨਲ ਫੋਨ ਤੇ ਵੀ ਗੱਲਬਾਤ ਕਰ ਲਿਓ। ਹੋ ਸਕਦਾ ਕਿ ਬਾਈ ਹੋਣੀ ਘੋੜੀ ਚੰਗੀ ਹੋਵੇ ਜਾਂ ਕੋਈ ਇਦਾਂ ਦਾ ਵਿਚਾਰ ਬਣ। ਸਵਾਲ ਆਉਂਦਾ ਕੇਵਲ ਭਾਜੀ ਕਿ ਜੇ ਕੋਈ ਭਰਾ ਮਾਣ ਨਾਲ ਫੋਨ ਕਰਦਾ ਕਿ ਵੀਰ ਜੀ ਅਸੀਂ ਸਰਵਿਸ ਲੈਣੀ ਹੈ, ਤੇ ਉਹ ਵੀ ਮਾੜਾ ਜਿਹਾ ਖੁਲਾਸਾ ਕਰ ਦਈਏ ਵੀ ਕੀ ਸੇਵਾ ਸਤਿਕਾਰ ਲਓਗੇ ਜੀ?
ਜਦੋਂ ਵੀ
ਵੈਸੇ ਤਾਂ ਹੁਣ ਇਕੱਤੀ ਦੇ ਕੇ ਆਏ ਤਾਂ ਇਕਵੰਜਾ ਵੀ ਦੇ ਕੇ ਆਏ ਆ ਜੀ।
ਜੀ।
ਪਰ ਸਾਡਾ ਇਹ ਵੀ ਨਾ ਬਹੁਤ ਜ਼ਿਆਦਾ ਫੀਸ ਆਏ ਹਰ ਭਰਾ ਨੂੰ ਸੁਵਿਧਾ ਮਿਲਣੀ ਚਾਹੀਦੀ ਹੈ, ਇੱਕ ਆਮ ਹਰ ਬੰਦਾ ਘੋੜੀ ਰੱਖ ਸਕੇ, ਸ਼ੌਂਕ ਪਾਲ ਸਕੇ, ਹਨਾ।
ਜੀ। ਆਮ ਬੰਦਾ ਵੀ ਘੋੜੀ ਮਿਲਾ ਜੀ ਜੀ।
ਤੇ ਸਾਡਾ ਕੋਈ ਜ਼ਿਆਦਾ ਕਰੜਾ ਨਹੀਂ ਰਹੂਗਾ।
ਜੀ।
ਅਸੀਂ ਇੱਕੀ ਤੋਂ ਸ਼ੁਰੂ ਕਰਾਂਗੇ।
ਜੀ।
ਹਨਾ।
ਤੇ ਉਹਦੇ ਵਿੱਚ ਜੇ ਕੋਈ ਭਰਾ ਮੰਨ
ਬਿਲਕੁਲ ਬਿਲਕੁਲ।
ਹਾਂਜੀ,
ਲਓ ਦੂਰੋਂ ਨੇੜੇ ਆਉਂਦਾ ਤੇ ਮਾਣ ਸਤਿਕਾਰ ਵੀ ਮਾੜਾ ਮੋਟਾ ਹੋ ਜਾਊਗਾ।
ਮਾਨ ਸਤਿਕਾਰ ਵੀ ਕਰਾਂਗੇ, ਬਿਲਕੁਲ ਕਰਾਂਗੇ, ਕਰਾਂਗੇ, ਕਰਾਂਗੇ।
ਉਹ ਤੇ ਜੀ ਵੇਖੋ ਬਾਈ ਸਰਦਾਰ ਕੇਵਲ ਸਿੰਘ ਵੀਰ ਦਾ ਨਾਮ ਚੱਲਦਾ ਏਰੀਏ 'ਚ ਵੀ, ਭਰਾਵਾਂ 'ਚ ਵੀ, ਤੇ ਭਰਾ ਨੂੰ ਚਾਹੇ ਭਾਵੇਂ ਪਿਆਰ ਨਾਲ ਉਵੇਂ ਕਹਿ ਕੇ ਭਾਵੇਂ ਫ੍ਰੀ ਵੀ ਛਡਾ ਲੇ, ਭਰਾ ਕਿਹੜਾ ਮਨਾ ਕਰਦਾ, ਪਰ ਨਹੀਂ, ਕਿਉਂਕਿ ਹੱਕ ਨਹੀਂ ਰੱਖਣਾ ਚਾਹੀਦਾ ਇਹਦੇ ਵਿੱਚ।
ਜੀ। ਜੀ। ਜੀ ਜੀ।
ਜਿਹੜਾ ਘੋੜਿਆਂ ਦਾ ਕੰਮ ਹੈ ਨਾ, ਮੱਝ, ਝੋਟਾ, ਸਾਨ, ਗਾਂ ਜੋ ਵੀ ਆ, ਜੇ ਆਪਾਂ ਘੋੜਾ ਲਾ ਲਓ, ਕਿਸੇ ਤੇ ਵੀ ਲਾ ਲਓ, ਉਹਦੀ ਜਿਹੜੀ ਬਣਦਾ ਸਤਿਕਾਰ ਜਿਹੜਾ ਨਾ ਉਹ ਉਹਨੂੰ ਦੇਣਾ ਚਾਹੀਦਾ ਵਾ।
ਜੀ। ਦੇਣਾ ਚਾਹੀਦਾ, ਕੋਈ ਸ਼ੱਕ ਨਹੀਂ, ਬਿਲਕੁਲ।
ਹਾਂਜੀ ਹਾਂਜੀ।
ਨਾਲੇ ਫਿਰ ਜਿਹੜਾ ਅਗਲੇ ਘਰੇ ਜਾ ਕੇ ਨਾ ਬਾਈ ਬੱਚਾ ਵੀ ਚਾਰ ਰੱਤੀਆਂ ਅੱਗੇ ਦਾ ਆਉਂਦਾ। ਜਦੋਂ ਆਪਾਂ ਫੀਸ ਦੇ ਵਿੱਚ ਵੀ ਆਨਾਕਾਨੀ ਕਰਦੇ ਹਾਂ, ਤੇ ਮੈਂ ਬਹੁਤ ਥਾਈਂ ਵੇਖਿਆ ਕੇਵਲ ਭਾਜੀ ਕਿ ਜਦੋਂ ਮੰਨ ਲਓ ਫੀਸ ਇਕੱਤੀ ਹਜ਼ਾਰ, ਅਗਲੇ ਨੇ ਮੰਨ ਪੰਜ ਹਜ਼ਾਰ ਰੁਪਈਏ ਫੜਾਤਾ, ਚਲੋ ਭਰਾ ਨੇ ਜੇਬ 'ਚ ਪਾ ਲਿਆ ਹਨਾ ਜੀ, ਪਰ ਉਹ ਅਗਲੇ ਪਾਸੇ ਬੱਚਾ ਵੀ ਕੁਛ ਨਹੀਂ ਆਉਂਦਾ ਜੀ।
ਇੱਕ ਇੱਕ ਮਜ਼ੇ ਦੀ ਗੱਲ ਦੱਸਦਾ ਤੁਹਾਨੂੰ ਅੱਜ ਕੀ ਹੋਇਆ। ਮੈਂ ਘੋੜੀ ਮਿਲਾ ਲਈ ਕਿਸੇ ਘੋੜੇ ਤੋਂ, ਤੇ ਘੋੜੀ ਸੂਪੀ ਤੇ ਬੱਚਾ ਦਿੱਤਾ ਉਹਨੇ ਬੱਚਾ ਦਿੱਤਾ ਉਹਨੇ ਬਰੜਾ।
ਜੀ ਜੀ। ਜੀ। ਬਰੜਾ ਜੀ।
ਤੇ ਮੈਂ ਉਹ ਘੋੜੇ ਵਾਲੇ ਨਾਲ ਗੱਲ ਕੀਤੀ ਤੇ ਮੈਨੂੰ ਕਹਿੰਦਾ ਕਹਿੰਦਾ ਜਿੰਨੀ ਜਿਹੋ ਜਿਹੀ ਫੀਸ ਦਿੱਤੀ, ਕਹਿੰਦਾ ਉਹੋ ਜਿਹਾ ਬੱਚਾ ਆ ਗਿਆ। ਉਹ ਗੱਲ ਆ ਵੀ ਇਹ ਆ ਵੀ ਪ੍ਰਮਾਤਮਾ ਉੱਤੇ ਬਿਲਕੁਲ ਵੇਂਦਾ ਵਾ, ਜਦੋਂ ਘੋੜੇ ਵਾਲੇ ਦਾ ਦਿਲ ਨਹੀਂ ਦਿਖਾਉਣਾ ਚਾਹੀਦਾ ਕਿਸੇ ਨੂੰ, ਇਦਾਂ ਨਹੀਂ ਦਿਖਾਉਣਾ ਚਾਹੀਦਾ ਜੀ ਉਹਨੇ।
ਗੱਲ ਵੀ ਹੈ ਜੀ, ਵੇਂਦਾ ਵਾ, ਕਿਸੇ ਦਾ ਵੀ ਨਹੀਂ ਦਿਖਾਉਣਾ ਜੀ। ਅੱਛਾ, ਅਗਲੀ ਗੱਲ ਹੈ ਚੰਨੀ ਭਾਜੀ, ਆਪਾਂ ਬਾਈ ਜੀ ਹੋਣਾ ਨੂੰ ਵੀ ਛੇਤੀ ਹੈ, ਤੇ ਗੱਲ ਇਹ ਹੈ ਵੀ ਭਾਜੀ ਜਾਂਦੇ ਜਾਂਦੇ ਭਰਾਵਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਵੀ ਘੋੜਿਆਂ ਸ਼ੌਂਕ ਨਾਲ ਕਿਉਂ ਜੁੜਨਾ ਚਾਹੀਦਾ?
ਵੇਖੋ ਵੀ ਅਸੀਂ ਤੇ ਕਹਿੰਦੇ ਆਪਣੇ ਦਸਾਂ ਗੁਰੂਆਂ ਦੇ ਘੋੜੇ, ਸਾਰੇ ਗੁਰੂਆਂ ਦੇ ਘੋੜਿਆਂ ਦੀ ਸਵਾਰੀ ਰਹੀ ਆ, ਸਤਿਕਾਰ ਜੁੜਿਆ ਉਹ ਨਾਲ ਆਪਣਾ ਨਾ, ਬਾਕੀ ਬਜ਼ੁਰਗਾਂ ਤੋਂ ਰੱਖਦੇ ਆਏ ਆ ਤੇ ਆਪਾਂ ਨੂੰ ਸੇਵਾ ਇਹਦੀ ਸਾਨੂੰ ਸੇਵਾ ਬਹੁਤ ਫਲਦੀ ਹੈ ਜੀ।
ਜੀ। ਸਤਿਕਾਰ ਜੁੜਿਆ ਜੀ। ਹੂੰ। ਜੀ।
ਬਜ਼ੁਰਗਾਂ ਤੋਂ ਰੱਖਦੇ ਆ, ਅੱਜ ਵੀ ਸੇਵਾ ਕਰਦੇ ਆ, ਖੁੱਲ੍ਹਾ ਦਾਣਾ ਪਾਉਣੇ, ਖੁੱਲ੍ਹੀ ਸੇਵਾ ਕਰਦੇ ਆ।
ਜੀ।
ਘੋੜੀਆਂ ਰੱਖਿਆ, ਇਹ ਘੋੜੀ ਤੋਂ ਮੈਂ ਸਿਰਫ ਇਹ ਦੋ ਤਿੰਨ ਸੂਏ ਲਏ ਆ।
ਜੀ।
ਕੋਈ ਮੈਟ ਬਹੁਤ ਵਾਰੀ ਇਹ ਵੀ ਇੱਕ ਵਾਰੀ ਚੰਨੇ ਧੱਕੇ ਨਾਲ ਜਾ ਕੇ ਰਾਤੀ ਉਹ ਘੋੜੀ, ਇੱਕ ਵਾਰੀ ਜੱਗੇ ਨੇ ਜਾ ਕੇ ਮਿਲਾਤੀ ਉਹ, ਤੇ ਜਾਂ ਮੈਂ ਅਰਜਨ ਰੋਲੀ ਵਾਲ ਤੋਂ ਦੋ ਵਾਰੀ ਖੜੀ ਆ
ਹਾਂ। ਜੀ।
ਆ ਤਿੰਨ ਤਿੰਨ ਬੱਚੇ ਦਿੱਤੇ ਘੋੜੀ ਨੇ ਆਪਦੀ ਉਮਰ 'ਚ, ਤੇ ਘੋੜੀ ਬੁੱਢੀ ਹੋ ਗਈ ਆ।
ਬਸ। ਤਿੰਨ ਬੱਚੇ ਲੈ ਘੋੜੀ ਸਿਰਫ ਸ਼ੌਂਕ ਨਾਲ ਰੱਖੇ ਆ।
ਜੀ।
ਇੱਦਾਂ ਰੱਖਣੇ ਚਾਹੀਦੇ ਆ, ਘਰੋਂ ਘਰ ਰੱਖਣੇ ਚਾਹੀਦੇ ਆ।
ਹਾਂ।
ਬਹੁਤ ਸ਼ੌਂਕ ਵਾਲੀ ਗੱਲ ਆ, ਬਹੁਤ ਵਾਧੇ ਵਾਲੀ ਗੱਲ ਆ।
ਹਾਂ, ਚਲੋ ਜੇ ਤੁਸੀਂ ਮਿਹਨਤ ਕਰਦੇ ਹੋ ਤੇ ਅੱਗੇ ਜਾ ਕੇ ਚੰਗਾ ਕਾਰੋਬਾਰ ਵੀ ਬਣ ਸਕਦਾ।
ਇਹ ਵੀ ਇੱਕ ਸੇਵਾ ਹੀ ਹੈ ਜੀ, ਇਹ ਵੀ ਇੱਕ ਸੇਵਾ ਹੈ, ਇਹ ਫਲਦੀ ਹੈ।
ਹਾਂ ਜੀ, ਫਲਦੀ ਹੈ
ਸਾਡੇ ਭਰਾ ਨੂੰ ਬਹੁਤ ਫਲੀ ਹੈ ਜੀ, ਕਿਸੇ ਗੱਲ ਦੀ ਕਮੀ ਨਹੀਂ ਮਹਾਰਾਜ ਦੀ।
ਜੀ।
ਅਸੀਂ ਪੰਜ ਭਾਈ ਆ, ਵਧੇ ਰੱਜਦੇ ਖੁਸ਼ਦੇ ਆ।
ਜੀ, ਸ਼ੁਕਰ ਹੈ, ਸ਼ੁਕਰ ਸ਼ੁਕਰ ਹੈ ਕੇਵਲ ਭਾਈ ਜੀ।
ਸਾਡੀਆਂ ਛੇ ਸੱਤ ਭੈਣਾਂ, ਅਸੀਂ ਬਾਰਾਂ ਭੈਣ ਭਰਾ, ਖੁੱਲ੍ਹਾ ਪਰਿਵਾਰ ਸਾਡਾ, ਸਭ ਮੌਜ ਕਰਦੇ ਆ। ਤੇ ਘੋੜੀਆਂ ਦੀ ਸੇਵਾ ਖੁੱਲ੍ਹਾ ਦਾਣਾ ਪਾਣਾ ਖੁੱਲ੍ਹੀ ਕਰਨੀ ਇੱਦਾਂ ਹੀ ਅਸੀਂ।
ਚਲੋ ਇੱਦਾਂ ਹੀ ਪ੍ਰਮਾਤਮਾ ਬਲ ਬਖਸ਼ਦਾ ਰਹੇ ਤੇ ਸੇਵਾ ਸੰਭਾਲ ਕਰਦੇ ਰਹੀਏ।
ਹਾਂਜੀ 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 ਹਾਂਜੀ।
ਕਿਵੇਂ ਲੱਗਿਆ ਬਾਈ ਜੀ ਦਾ ਘੋੜਾ, ਕਿਵੇਂ ਲੱਗੀਆਂ ਗੱਲਾਂ ਬਾਤਾਂ, ਕਿਵੇਂ ਲੱਗੇ ਬਾਈ ਜੀ ਦੇ ਵਿਚਾਰ, ਸਾਰੀਆਂ ਕੁੰਡੀਆਂ ਫਰੋਲ ਕੇ ਤੇ ਸਾਨੂੰ ਦੱਸ ਦਿਓ ਕਮੈਂਟਾਂ ਦੇ ਵਿੱਚ। ਫੇਰ ਗੱਲ ਹੈ ਕਿ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੇ ਚੰਗੀ ਲੱਗੀਆਂ ਗੱਲਾਂ ਬਾਤਾਂ ਤੇ ਘੋੜਾ। ਤੇ ਬਾਕੀ ਵੀ ਬਾਈ ਜੀ ਹੁਣਾਂ ਨੂੰ ਪਹਿਲੀ ਵੀਡੀਓ ਹੈ, ਫੋਨ ਕਰਕੇ ਮੇਰੇ ਕਹਿਣ ਤੇ ਭਰਾ ਦੀ ਬੇਨਤੀ ਕਰਕੇ ਹੀ ਵੀ ਵਧਾਈ ਜ਼ਰੂਰ ਦਿਓ। ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਹਾਜ਼ਰ ਹੁੰਨੇ ਆ, ਓਨੇ ਸਮੇਂ ਲਈ ਦਿਓ ਸੁੱਖ ਸੰਧੂ ਨੂੰ ਇਜਾਜ਼ਤ। ਜਿਉਂਦੇ ਵਸਦੇ ਹੱਸਦੇ ਰਹੋ। ਸ਼ਬਾ ਖੈਰ, ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ
ਵਾਹਿਗੁਰੂ
ਸਤਿ ਸ਼੍ਰੀ
ਜੀ।
ਖਾਲਸਾ,
ਅਕਾਲ,
ਜੀ ਜੀ
ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ
ਤੇ।
ਧੰਨਵਾਦ, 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 ਧੰਨਵਾਦ ਬਾਈ।
ਧੰਨਵਾਦ ਟਾਈਮ ਦੇਣ ਲਈ ਜੀ।
ਓਕੇ ਸੱਜਣੋ, ਅਗਲੀ ਵੀਡੀਓ ਨਾਲ ਮਿਲਦੇ ਹਾਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।